ਇਹ ਆ ਟਰੈਕਟਰ ਸੋਨਾਲੀਕਾ 60 ਦਾ RX। Tractor ਦੀ ਪਰਫਾਰਮੈਂਸ ਬਹੁਤ ਵਧੀਆ। ਤੇ ਇਹ ਬੇਲਰ ਆ ਨਿਊ ਹਾਲੈਂਡ ਦਾ 5060। ਟਰੈਕਟਰ ਚੱਲਦਾ ਬਹੁਤ ਸਲੋ ਆ, ਬਹੁਤ ਵਧੀਆ ਤੇ 2 ਸਪੀਡ ਟਰੈਕਟਰ ਆ। ਜਿਹੜੀਆਂ ਪੰਜਾਬ ਸਰਕਾਰ ਨੇ ਹੁਣ ਨਵੀਆਂ, ਜਿਹੜੀ ਪੰਜਾਬ ਸਰਕਾਰ ਨੇ ਹੁਣ ਸਬਸਿਡੀ ਕੱਢੀਆਂ ਨੇ, ਉਹਦੇ ਤਹਿਤ ਇਹ ਬੇਲਰ ਲਿਆ ਬਾਈਆਂ ਨੇ ਤੇ ਬੇਲਰ ਸੋਨਾਲੀਕਾ 60 RX ਤੇ ਚਲਾ ਰਹੇ ਤੇ ਬਹੁਤ ਸੋਹਣੀ ਪਰਫਾਰਮੈਂਸ ਆ ਟਰੈਕਟਰ ਦੀ ਤੇ ਬੇਲਰ ਦੀ ਬਹੁਤ ਸਫਾਈ ਆ। ਨਵਾਂ ਕੰਮ ਆ ਬਾਈਆਂ ਦਾ ਤੇ ਨਵੇਂ ਕੰਮ ਦੇ ਹੋਣ ਦੇ ਕਰਕੇ ਅੱਜ ਪਹਿਲੇ ਦਿਨ ਬੇਲਰ ਚਲਾਇਆ ਤੇ ਬਹੁਤ ਸੋਹਣੀ ਪਰਫਾਰਮੈਂਸ ਆ ਟਰੈਕਟਰ ਦੀ। ਪੂਰੀ ਸਲੋ ਸਪੀਡ ਤੇ ਚੱਲ ਰਿਹਾ, ਕੋਈ ਜ਼ਿਆਦਾ ਲੋਡ ਨਹੀਂ ਲੈ ਰਿਹਾ ਟਰੈਕਟਰ। 60 ਹਾਰਸ ਪਾਵਰ ਦਾ ਇਹ ਟਰੈਕਟਰ ਆ, ਪੂਰਾ ਵਧੀਆ ਚੱਲਦਾ। ਜਿਵੇਂ ਅੱਜ ਕੱਲ੍ਹ ਜ਼ਿਆਦਾਤਰ ਭੇਡ ਚਾਲ ਚੱਲੀ ਆ ਵੀ 4x4 tractor ਲੈਂਦੇ ਨੇ ਲੋਕ ਵੀ ਬੇਲਰਾਂ 'ਤੇ ਚਲਾਉਣ ਲਈ, ਤਾਂ ਜਿਹੜਾ ਇਹ ਬੇਲਰ ਆ, ਇਹਦੇ 'ਤੇ ਇੰਨੀ ਕੁ ਪਾਵਰ ਦਾ ਟਰੈਕਟਰ ਪੂਰੀ ਵਧੀਆ ਪਰਫਾਰਮੈਂਸ ਦਿੰਦਾ। ਦੇਖੋ, ਜਮੀ ਧੂੰਆਂ ਨਹੀਂ ਦਿਖਾਉਂਦਾ ਟਰੈਕਟਰ, ਪੂਰਾ ਸੋਹਣਾ ਚੱਲਦਾ, ਪੂਰੀ ਸਪੀਡ ਨਾਲ ਚੱਲਦਾ, ਜਿੰਨੀ ਸਪੀਡ ਨਾਲ ਇਹਨੇ ਚੱਲਣਾ, ਪੂਰਾ ਵਧੀਆ ਚੱਲ ਰਿਹਾ। ਦੇਖੋ ਤੇ ਦੱਸੋ ਵੀ ਬਾਈਆਂ ਦਾ ਕੰਮ ਕਿਵੇਂ ਆ। ਨਵਾਂ ਕੰਮ ਆ, ਨਵਾਂ ਤਜਰਬਾ, ਨਾਲ ਨਾਲ ਤੁਹਾਨੂੰ ਸ਼ੇਅਰ ਕਰਦੇ ਰਹਾਂਗੇ ਅਸੀਂ। ਅੱਜ ਪਹਿਲੇ ਦਿਨ ਚਲਾਇਆ ਤੇ ਬਹੁਤ ਵਧੀਆ ਰਿਜ਼ਲਟ ਆ, ਸਾਨੂੰ ਵਧੀਆ ਲੱਗਿਆ।